ਸ਼ਹਿਰ ਵਾਸੀਆਂ ਨੂੰ ਕਾਫੀ ਸਮੇਂ ਤੋਂ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅੰਮ੍ਰਿਤਸਰ ਨਗਰ ਨਿਗਮ ਵੱਲੋਂ ਪਾਣੀ ਦੀਆਂ ਵੱਡੀਆਂ ਅਤੇ ਉੱਚੀਆਂ ਸੀਮੈਂਟ ਦੀਆਂ ਟੈਂਕੀਆਂ ਬਣਾਈਆਂ ਜਾ ਰਹੀਆਂ ਹਨ। ਵੇਖਣ ਵਿੱਚ ਆਇਆ ਕਿ ਉਸਾਰੀ ਦੇ ਕੰਮ ਵਿੱਚ ਢਿੱਲ ਵਰਤੀ ਜਾ ਰਹੀ ਹੈ ਅਤੇ ਲੰਮਾ ਸਮਾਂ ਲੱਗ ਸਕਦਾ ਹੈ। ਨਿਗਮ ਦੇ ਇੱਕ ਅਧਿਕਾਰੀ ਨੇ ਕੈਮਰੇ ਦੇ ਸਾਹਮਣੇ ਨਾ ਆਉਂਦਿਆਂ ਕਿਹਾ ਕਿ ਕਈ ਥਾਵਾਂ ਤੇ ਲੋਕਾਂ ਦੇ ਰੋਸ ਦਾ ਸਾਹਮਣਾ ਕਰਨਾ ਪਿਆ, ਜਿਸ ਕਾਰਨ ਚੱਲ ਰਹੇ ਕੰਮ ਵਿੱਚ ਦੇਰੀ ਹੋ ਰਹੀ ਹੈ। ਉਮੀਦ ਕਰਦੇ ਹਾਂ ਕਿ ਇਹਨਾਂ ਚੱਲ ਰਹੇ ਕੰਮਾਂ ਨੂੰ ਜਲਦ ਪੂਰਾ ਕੀਤਾ ਜਾਵੇ, ਤਾਂ ਜੋ ਸਮੇਂ ਰਹਿੰਦਿਆਂ ਸ਼ਹਿਰ ਵਾਸੀਆਂ ਨੂੰ ਪਾਣੀ ਦੀ ਕਿੱਲਤ ਤੋਂ ਨਿਜਾਤ ਮਿਲ ਸਕੇ। ਸਾਡੀ ਟੀਮ ਨਾਲ ਨਗਰ ਨਿਗਮ ਦੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਨੇ ਸ਼ਹਿਰ ਵਾਸੀਆਂ ਵਾਸਤੇ ਇਸ ਕੰਮ ਨੂੰ ਜਲਦ ਪੂਰਾ ਕਰਨ ਦੀ ਗੱਲ ਆਖੀ।
ਜਿਸ ਤਰ੍ਹਾਂ ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਨਹਿਰੀ ਪਾਣੀ ਜਿਹੜਾ ਮੁਹੱਈਆ ਕਰਵਾਉਣ ਲਈ ਪ੍ਰੋਜੈਕਟ ਚੱਲ ਰਿਹਾ ਹੈਗਾ। ਸੋ ਇਹ ਪ੍ਰੋਜੈਕਟ ਕਾਫੀ ਐਡਵਾਂਸ ਸਟੇਜ ਹੈ। ਐਕਚੁਅਲੀ ਥੋੜ੍ਹਾ ਡਿਲੇ ਹੋ ਗਿਆ ਵੱਖ-ਵੱਖ ਕਾਰਨਾਂ ਕਰਕੇ, ਕਿਉਂਕਿ ਕਈ ਜਗ੍ਹਾ 'ਤੇ ਸਾਨੂੰ ਜਿਹੜੀਆਂ ਹੈਗੀਆਂ ਟੈਂਕੀਆਂ ਬਣਾਉਣ ਲਈ ਜਾਂ ਪਾਈਪਾਂ ਪਾਉਣ ਲਈ ਜਗ੍ਹਾ ਜਿਹੜੀ ਸਾਨੂੰ ਲੇਟ ਮਿਲੀ ਹੈ। ਕੁਛ ਜਿਹੜੀਆਂ ਸਾਡੀਆਂ ਪਾਈਪਾਂ ਜਿਹੜੀਆਂ ਸੀਗੀਆਂ, ਉਹ ਡਿਫੈਂਸ ਦੇ ਏਰੀਆ 'ਚੋਂ ਜਾ ਰਹੀਆਂ ਸੀਗੀਆਂ ਅਤੇ ਉੱਥੋਂ ਅਸੀਂ ਜਿਹੜਾ ਮਿਨਿਸਟਰੀ ਆਫ ਡਿਫੈਂਸ ਤੋਂ ਅਪਰੂਵਲਾਂ ਲਈਆਂ ਨੇ। ਸੋ ਇਸ ਤਰ੍ਹਾਂ ਹੀ ਹੋਰ ਜਿਹੜੇ ਅਲੱਗ-ਅਲੱਗ ਮਹਿਕਮਿਆਂ ਤੋਂ ਅਪਰੂਵਲਾਂ ਆਉਣੀਆਂ ਸੀ, ਉਹਦੇ ਕਰਕੇ ਕੰਮ ਥੋੜ੍ਹਾ ਡਿਲੇ ਹੋ ਗਿਆ। ਪਰ ਹੁਣ ਕੰਮ ਜਿਹੜਾ ਕਾਫੀ ਐਡਵਾਂਸ ਸਟੇਜ ਹੈ ਅਤੇ ਫਿਰ ਵੀ ਜਿਹੜਾ ਹੈਗਾ ਇੱਕ ਸਾਲ ਦੀ ਐਕਸਟੈਂਸ਼ਨ ਦਿੱਤੀ ਹੈ ਅਤੇ ਸਾਡੀ ਇਹ ਕੋਸ਼ਿਸ਼ ਹੈ ਕਿ ਜਿਹੜਾ ਹੈਗਾ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਪ੍ਰੋਜੈਕਟ ਖਤਮ ਕੀਤਾ ਜਾਏ। ਮੇਰੇ ਵੱਲੋਂ ਅਤੇ ਮਾਨਯੋਗ ਕਮਿਸ਼ਨਰ ਸਾਹਿਬ ਵੀ ਵੱਲੋਂ ਅਸੀਂ ਲਗਾਤਾਰ ਇਹਦਾ ਰਿਵਿਊ, ਹਫ਼ਤਾਵਾਰੀ ਰਿਵਿਊ ਕਰਦੇ ਹਾਂ, ਕੰਪਨੀ ਦੇ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਦਿੰਦੇ ਹਾਂ, ਸੋ that ਜਿਹੜਾ ਹੈਗਾ ਪ੍ਰੋਜੈਕਟ ਜਲਦੀ ਤੋਂ ਜਲਦੀ ਖਤਮ ਕੀਤਾ ਜਾ ਸਕੇ।
ਸ਼ਹਿਰ ਵਾਸੀਆਂ ਦੇ ਹਿੱਤ ਲਈ ਕਈ ਥਾਵਾਂ ਤੇ ਵੇਖਿਆ ਜਾਂਦਾ ਕਿ ਪਾਣੀ ਦੀ ਟੈਂਕੀਆਂ ਬਣਦੀਆਂ ਪਈਆਂ ਨੇ, ਜਿਵੇਂ ਕਿ ਤੁਸੀਂ ਮੇਰੇ ਮਗਰ ਇੱਕ ਵੇਖਦੇ ਪਏ ਹੋ। ਕੰਮ ਰੁਕੇ ਹੋਏ ਨੇ ਔਰ ਤਕਰੀਬਨ ਵੇਖਣ ਵਿੱਚ ਆਉਂਦਾ ਕਿ ਸ਼ਹਿਰ 'ਚ ਜਿੱਥੇ ਵੀ ਇਹੋ ਜਿਹੀਆਂ ਟੈਂਕੀਆਂ ਬਣਦੀਆਂ ਪਈਆਂ ਨੇ, ਸਾਰਿਆਂ ਦੇ ਕੰਮ ਰੁਕੇ ਹੋਏ ਨੇ। ਰੀਜ਼ਨ ਜਿਹੜਾ ਉਹ ਕੰਸਰਨ ਡਿਪਾਰਟਮੈਂਟ ਹੀ ਦੱਸ ਸਕਦਾ ਹੈ। ਕੋਸ਼ਿਸ਼ ਅਸੀਂ ਕਰਾਂਗੇ ਕਿ ਗੱਲ ਕਰੀਏ ਉਹ ਕਿਸੇ ਅਫਸਰ ਨਾਲ ਜੋ ਕਿ ਰਿਸਪੌਂਸਿਬਲ ਹੈ ਇਹ ਟੈਂਕੀਆਂ ਬਣਾਉਣ ਦੇ, ਕਿ ਰੁਕਿਆ ਹੋਇਆ ਕੰਮ ਹੈ ਤੇ ਉਹ ਕਦੋਂ ਚਾਲੂ ਹੋਏਗਾ ਔਰ ਕਦੋਂ ਤੋਂ ਇਹ ਕੰਪਲੀਟ ਹੋਏਗਾ, ਕਿਉਂਕਿ ਪਾਣੀ ਦੀ ਲੋੜ ਹਰ ਸ਼ਹਿਰ ਵਾਸੀ ਨੂੰ ਹੈ ਔਰ ਨਵੇਂ ਵਾਟਰ ਟੈਂਕ ਜਿਹੜੇ ਹੈਗੇ ਆ ਕਾਫੀ ਯੂਜ਼ਫੁਲ ਰਹਿਣਗੇ ਸ਼ਹਿਰ ਵਾਸੀਆਂ ਲਈ। ਕੈਮਰਾ ਪਰਸਨ ਨਰੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।